ਕਹਿਣਾ ਚਾਹੋਗੇ ਜਿਹੜਾ ਅੱਜ ਕੈਂਪ ਲਾਇਆ?
ਸਾਰੇ ਹੀ ਮੁਕਤਸਰ ਨਿਵਾਸੀਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਅਰਮਾਨਜੋਤ ਬਰਾੜ, ਪ੍ਰਧਾਨ ਦਸ਼ਮੇਸ਼ ਯੂਥ ਵੈਲਫੇਅਰ ਕਲੱਬ। ਸਾਡਾ ਜਿਹੜਾ ਯੂਥ ਵੈਲਫੇਅਰ ਕਲੱਬ ਹੈ ਜੀ, ਅਸੀਂ ਹਰ ਸਾਲ ਸਾਡੇ ਜਿਹੜੇ ਅਸਲੀ ਲੈਜੈਂਡ ਹੈ, ਜਿਹੜੇ ਸਹੀ ਮਾਇਨਿਆਂ 'ਚ ਜਿਨ੍ਹਾਂ ਨੂੰ ਲੈਜੈਂਡ ਕਹਿਣ ਨੂੰ ਦਿਲ ਕਰਦਾ ਹੈ, ਸਰਦਾਰ ਭਗਤ ਸਿੰਘ ਅਮਰ ਸ਼ਹੀਦ, ਉਹਨਾਂ ਦੇ ਨਾਲ ਸੁਖਦੇਵ ਜੀ ਔਰ ਰਾਜਗੁਰੂ ਜੀ, ਉਹਨਾਂ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਅਸੀਂ ਹਰ ਸਾਲ ਇੱਕ ਖੂਨਦਾਨ ਕੈਂਪ ਲਵਾਉਣੇ ਹੁੰਦੇ ਆ ਸ਼੍ਰੀ ਮੁਕਤਸਰ ਸਾਹਿਬ ਵਿਖੇ। ਅੱਜ ਦਾ ਇਹ ਜਿਹੜਾ ਕੈਂਪ ਹੈ ਜੀ, ਅਸੀਂ ਰੈੱਡ ਕਰਾਸ ਭਵਨ ਵਿਖੇ ਲਗਵਾਇਆ ਹੈ ਤੇ ਇੱਥੇ ਵਿਸ਼ੇਸ਼ ਤੌਰ ਤੇ ਡਾਕਟਰ ਕੁਲਦੀਪ ਚੰਦ ਅਗਨੀਹੋਤਰੀ ਜੀ ਮੁੱਖ ਮਹਿਮਾਨ ਦੀ ਤਰ੍ਹਾਂ ਪਹੁੰਚ ਰਹੇ ਨੇ। ਡਾਕਟਰ ਕੁਲਦੀਪ ਚੰਦ ਅਗਨੀਹੋਤਰੀ ਜੀ ਕਿਸੇ ਵੈਸੇ ਜਾਣ ਪਛਾਣ ਦੇ ਮੁਹਤਾਜ ਤਾਂ ਹੈ ਨਹੀਂਗੇ, ਪਰ ਫਿਰ ਵੀ ਮੈਂ ਉਹਨਾਂ ਬਾਰੇ ਦੱਸ ਦਿੰਦਾ ਹੈ, ਉਹ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਾਈਸ ਚੇਅਰਮੈਨ ਰਹੇ ਹੈ, ਹਿਮਾਚਲ ਪ੍ਰਦੇਸ਼ ਸੈਂਟਰਲ ਯੂਨੀਵਰਸਿਟੀ ਧਰਮਸ਼ਾਲਾ ਦੇ ਵੀਸੀ ਵੀ ਰਹੇ ਹੈ ਔਰ ਅੱਜ ਕੱਲ੍ਹ ਜਿਹੜੇ ਸੱਭਿਆਚਾਰਕ ਮੁੱਦਿਆਂ ਦੇ ਉੱਤੇ ਪ੍ਰਧਾਨ ਮੰਤਰੀ ਦੇ ਸਲਾਹਕਾਰ ਨੇ, ਹਰਿਆਣਾ ਸਾਹਿਤਿਆ ਅਕੈਡਮੀ ਦੇ ਵਾਈਸ ਚੇਅਰਮੈਨ ਨੇ, ਹੋਰ ਬੜੇ ਅਦਾਰੇ ਉਹਨਾਂ ਦੇ ਕੋਲ ਨੇ। ਉਹ ਵਿਸ਼ੇਸ਼ ਤੌਰ ਤੇ ਸਾਡਾ ਸਾਰਿਆਂ ਦਾ ਮਾਰਗਦਰਸ਼ਨ ਕਰਨ ਲਈ ਅੱਜ ਇੱਥੇ ਪਹੁੰਚ ਰਹੇ ਹੈ ਔਰ ਮੁਕਤਸਰ ਨਿਵਾਸੀਆਂ ਦਾ ਸਾਥ ਭਰਪੂਰ ਸਾਨੂੰ ਪਿਛਲੀ ਵਾਰ ਵੀ ਮਿਲਿਆ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮਿਲ ਰਿਹਾ। ਤੇ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਅੱਜ ਦਾ ਜਿਹੜਾ ਟਾਈਮ ਇਹ ਚੱਲ ਰਿਹਾ ਹੈ, ਇਹ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਦੇ ਜੀਵਨ ਤੋਂ ਸੇਧ ਲੈ ਕੇ ਔਰ ਅੱਗੇ ਵਧਣ ਦਾ ਟਾਈਮ ਹੈ ਔਰ ਜਿੰਨਾ ਆਪਾਂ ਉਹਨਾਂ ਦੇ ਜੀਵਨ ਤੋਂ ਸੇਧ ਲੈ ਕੇ ਅੱਗੇ ਵਧਾਂਗੇ, ਸਾਰਾ ਅੱਗੇ ਆਪਾਂ ਕਰਾਂਗੇ, ਤਾਂ ਫੇਰ ਹੀ ਆਪਣਾ ਦੇਸ਼, ਆਪਣਾ ਸੂਬਾ ਤਰੱਕੀ ਕਰੇਗਾ। ਤੇ ਉਹੀ ਉਪਦੇਸ਼ ਨੂੰ ਲੈ ਕੇ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਕੈਂਪ ਲਾ ਰਹੇ ਹਾਂ ਔਰ ਅਗਲੇ ਸਾਲ ਅਸੀਂ ਇਸ ਤੋਂ ਵੀ ਵੱਡਾ ਕੈਂਪ ਲਾਵਾਂਗੇ, ਨਾਲ ਅਸੀਂ ਇਹ ਪ੍ਰਣ ਵੀ ਲੈਂਦੇ ਹਾਂ।